ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਥਰਡ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਨੇ?
ਕੁਛ ਵੀਰਾਂ ਦੀ ਫਤਿਹ ਹੈ, ਮੈਂ ਸਭ ਨੂੰ ਸਾਂਝੀ ਫਤਿਹ ਬੁਲਾ ਦਿੰਦਾ ਕਿਉਂਕਿ ਵਕਤ ਦੀ ਸੀਮਾ ਕਰਕੇ ਮੈਂ ਹੁਣ ਡਿਟੇਲ ਨਾ ਨਹੀਂ ਪੜਾਂਗਾ।
ਜੀ ਜੀ ਜੀ
ਭਾਰਤ ਦੀ aggressive diplomacy, foreign policy, Modi ਢਾਈ ਸਾਲ ਚ ਘਰ ਘੱਟ ਹੀ ਰਿਹਾ, ਬਾਹਰ ਹੀ ਘੁੰਮਦਾ ਰਿਹਾ, ਅੱਡ ਅੱਡ ਖਾਣੇ, ਅੱਡ ਅੱਡ ਪਹਿਰਾਵੇ ਔਰ ਪਤਾ ਨਹੀਂ ਕਿੰਨੇ ਕਰੋੜਾਂ ਦਾ, ਹੰਡਰਡਸ ਆਫ ਕਰੋੜਸ ਦਾ ਖਰਚਾ ਜਿਹੜਾ ਉਹ ਸਟੇਟ ਐਕਸਚੈਕਰ ਦੇ ਉੱਤੇ ਪਾਇਆ।
ਜੀ।
ਪਰ ਬਹੁਤ ਵਾਰ ਜਿਵੇਂ ਸਾਡੇ ਕਈ ਵਾਰੀ ਪੰਜਾਬੀ ਚ ਕਹਿੰਦੇ ਨੇ ਕਿ ਭਾਈ ਅੱਗਾ ਦੌੜ ਪਿੱਛਾ ਚੌੜ, ਵੀ ਬਾਹਰ ਤਾਂ ਜੀ ਯਾਰੀ ਅਮਰੀਕਾ ਨਾਲ ਕੱਢ ਲਈ ਕਿ ਕਿਸੇ ਜਾਪਾਨ ਨਾਲ ਕੱਢ ਲਈ ਕਿ ਕਿਸੇ ਹੋਰ ਨਾਲ ਕੱਢ ਲਈ, ਪਰ ਜਿਹੜਾ ਨੇਬਰਹੁੱਡ ਦੇ ਵਿੱਚ ਹੁਣ ਤੱਕ ਭਾਰਤ ਦਾ ਪਹਿਲਾਂ ਨੇਪਾਲ ਨਾਲ ਕਿਹੋ ਜਿਹੇ ਸੰਬੰਧ ਰਹੇ, ਅਜੇ ਹਾਲ ਦੀ ਘੜੀ ਤਾਂ ਉੱਥੇ ਰਾਅ ਨੇ ਆਪਣਾ ਆਪਰੇਸ਼ਨ ਕੀਤਾ ਪਰ ਇਹਨਾਂ ਨੇ ਟਿਕਣਾ ਨਹੀਂ ਹੈ ਉੱਥੇ।
ਪਿੱਛੇ ਚੌੜ।
ਭੂਟਾਨ ਭੂਟਾਨ ਬਾਰੇ ਅਕਸਰ ਇਹ ਮੰਨਿਆ ਹੀ ਜਾਂਦਾ ਸੀ ਕਿ ਜਿੱਧਰ ਇੰਡੀਆ ਜਾਂਦਾ ਉੱਧਰ ਹੀ ਭੂਟਾਨ ਜਾਂਦਾ, ਔਰ ਭੂਟਾਨ ਦੀ ਆਪਣੀ ਕੋਈ ਹੋਂਦ ਨਹੀਂ, ਨਿੱਕੀ ਜਿਹੀ ਸਟੇਟ ਪਹਾੜੀ ਹੈ ਔਰ ਦੁਨੀਆ 'ਚ ਵੀ ਆਉਂਦਾ, ਮੋਸਟ ਹੈਪੀ ਪੀਪਲ ਉੱਥੇ ਰਹਿੰਦੇ ਨੇ।
ਜੀ
ਔਰ ਭੂਟਾਨ ਨੂੰ ਉਹਨਾਂ ਨੇ ਕਦੇ ਵੀ ਜਿਹੜਾ ਉਹ ਇੰਡੀਆ ਨਾਲ ਤੋੜ ਵਿਛੋੜ ਦੀ ਲਾਈਨ ਨਹੀਂ ਸੋਚੀ। ਪਰ ਕਿਸ ਕਦਰ ਇਹਨਾਂ ਦੀ ਨੀਤੀ ਫੇਲ ਹੋ ਰਹੀ ਹੈ, ਈਵਨ ਗੁਆਂਢ ਦੇ ਵਿੱਚ ਜੋ ਪਾਕਿਸਤਾਨ ਨਾਲ ਸੰਬੰਧ ਇਹਨਾਂ ਨੇ ਬਣਾਏ ਹੋਏ ਨੇ, ਸ੍ਰੀਲੰਕਾ ਨਾਲ ਜੋ ਹੈ, ਈਵਨ ਭਾਵੇਂ ਬੰਗਲਾਦੇਸ਼ ਹੁਣ ਇੱਕ ਸਟੂਜ ਗਵਰਨਮੈਂਟ ਬਣਾਈ ਹੋਈ ਹੈ ਪਰ ਅੰਦਰੂਨੀ ਹਾਲਤ ਬੜੀ ਡਿਫਰੈਂਟ ਹੈ, ਔਰ ਚਾਈਨਾ ਦੇ ਨਾਲ ਤਾਂ ਜੋ ਹੈ ਸੋ ਹੈ ਹੀ ਹੈ।
ਜੀ।
ਹੁਣ ਈਵਨ ਭੂਟਾਨ ਵੀ ਇਹਨਾਂ ਦੇ ਖੰਭਾਂ ਚੋਂ ਜਿਹੜੇ ਖੰਭਾਂ ਥੱਲਿਓਂ ਨਿਕਲ ਰਹੇ, ਔਰ ਪਿਛਲੇ ਦਿਨਾਂ 'ਚ ਹੁਣ ਇਹ ਇੱਕ ਚਾਈਨਾ ਦੇ ਨਾਲ ਕੰਪੀਟ ਕਰਨਾ ਚਾਹੁੰਦੇ ਨੇ, ਔਰ ਚਾਈਨਾ ਨੇ ਇੱਕ ਜਿਹੜਾ ਕੋਰੀਡੋਰ ਜਿਹਦਾ ਨਾਮ ਬੀ ਸੀ I am ਹੈ, Bangladesh China India Myanmar Myanmar transport corridor, ਇਹ ਚਾਰ ਕੰਟਰੀਜ਼ ਦਾ, ਇਹਦੇ ਬਰਾਬਰ ਇਹਨੂੰ ਅਪੋਜ਼ ਕਰਨ ਲਈ ਇੰਡੀਆ ਨੇ ਇੱਕ ਆਪਣਾ ਜਿਹੜਾ ਇਸ ਕਿਸਮ ਦਾ ਮੋਟਰਵੇ ਬਣਾਇਆ, ਉਸ ਨੂੰ ਉਹਨਾਂ ਨੇ Bhutan Bangladesh India and Nepal motor vehicle pact ਇਹ ਸਾਈਨ ਕੀਤਾ ਸੀ ਕਿ ਜੀ ਭੂਟਾਨ ਨੂੰ ਜੋੜਿਆ ਜਾਏਗਾ ਔਰ ਮੋਟਰ ਵਹੀਕਲ ਫਾਸਟ ਗੱਡੀਆਂ ਵਾਇਆ ਭੂਟਾਨ ਜਾਣਗੀਆਂ, ਨੇਪਾਲ ਵੀ ਔਰ ਬੰਗਲਾਦੇਸ਼ ਵੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਬੰਗਲਾਦੇਸ਼ ਵੀ ਸਾਡੇ ਖੰਭਾਂ ਥੱਲੇ ਹੈ, ਨੇਪਾਲ ਤਾਂ ਹੈ ਹੀ ਹੈ ਤੇ ਭੂਟਾਨ ਵੀ ਹੈ।
ਜੀ
ਸੋ ਇਹ ਉਹਨਾਂ ਨੇ ਉਸ ਚਾਈਨੀਜ਼ ਟਰਾਂਸਪੋਰਟ ਕੋਰੀਡੋਰ ਨੂੰ ਡਿਸਟਰੋਏ ਕਰਨ ਦੇ ਲਈ ਕੀਤਾ। ਬਟ ਉਹਨਾਂ ਨੇ ਜਦੋਂ ਹੁਣ ਭੂਟਾਨ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਵੀ ਦੋ ਹਾਊਸ ਨੇ, ਲੋਅਰ ਹਾਊਸ ਹੈ ਸੈਨੇਟ ਟਾਈਪ, ਅਪਰ ਹਾਊਸ ਹੈ। ਅਪਰ ਹਾਊਸ ਜਦੋਂ ਇਸ ਐਗਰੀਮੈਂਟ ਨੂੰ ਰੈਟੀਫਾਈ ਕਰਨ ਦੇ ਲਈ ਲਿਆਂਦਾ ਤੇ ਪੱਚੀਆਂ ਚੋਂ ਜਿਹੜਾ ਕੁੱਲ ਪੱਚੀ ਮੈਂਬਰਾਂ ਨੇ ਇਹਦਾ ਵਿਰੋਧ ਕੀਤਾ ਤੇ ਦੋ ਨੇ ਹਮਾਇਤ ਕੀਤੀ, ਯਾਨੀ ਕਿ ਫੇਲ ਹੋ ਗਿਆ। ਔਰ ਇਹ ਇੰਨਾ ਵੱਡਾ ਸ਼ੌਕ ਸੀ ਕਿ ਵੀ ਭੂਟਾਨ ਭੂਟਾਨ ਵੀ ਇੰਡੀਆ ਦੇ ਬਰਾਬਰ ਖਲੋ ਗਿਆ, ਅੱਖਾਂ 'ਚ ਅੱਖਾਂ ਪਾ ਕੇ ਦੇਖਣ ਲੱਗ ਗਿਆ।
ਜੀ
ਔਰ ਅੱਜ ਦਾ ਐਡੀਟੋਰੀਅਲ ਹੀ ਟ੍ਰਿਬਿਊਨ ਦਾ, "Gross miscalculation, India's loyal ally upsets Modi's plan", ਕਿ ਮੋਦੀ ਨੇ ਤਾਂ ਕੀ ਸੋਚਿਆ ਸੀ ਤੇ ਜਿਹੜਾ ਸਭ ਤੋਂ ਲਾਇਲ ਸੀ, ਵਫਾਦਾਰ, ਉਹਨੇ ਮੋਦੀ ਦਾ ਜਿਹੜਾ ਹੈ ਉਹ ਇੱਥੇ ਕਹਿੰਦੇ ਨੇ ਉਹ ਐਪਲ ਕਾਰਟ ਅਪਸੈਟ ਕਰ ਦੇਣਾ। ਐਪਲ ਕਾਰਟ ਅਪਸੈਟ, ਉਹ ਇਹ ਸੇਬ ਇੱਧਰ ਨੂੰ ਰੁੜਦਾ, ਕੋਈ ਉੱਧਰ ਨੂੰ ਰੁੜਦਾ, ਉਹਨੂੰ ਚੁੱਕਣ ਜਾਓ ਦੂਜਾ ਰੁੜ ਜਾਂਦਾ।
ਜੀ।
ਸੋ ਇਹ ਉਹਨੂੰ ਕੀਤਾ ਔਰ ਇਹ ਐਡੀਟੋਰੀਅਲੀ ਆਪਣੇ ਆਪ 'ਚ ਤਸੱਵਰ ਕਰਦਾ ਹੈ ਕਿ ਅੱਜ ਈਵਨ ਭੂਟਾਨ ਵੀ ਇੰਡੀਆ ਦੇ ਜਿਹੜਾ ਵਿੰਗਸ ਦੇ ਥੱਲੇ ਨਹੀਂ ਹੈ। Of all India's neighbours, Bhutan has been the most steadfast, ਕਿ ਸਾਰੇ ਗਵਾਂਢੀਆਂ ਚੋਂ ਇਹ ਲਗਾਤਾਰਤਾ ਨਾਲ ਭਾਰਤ ਦਾ ਸਾਥੀ ਰਿਹਾ। Three years ago, the king happily filled in the filled in as chief guest at the Republic Day parade in New Delhi after Sultan of Oman suddenly pulled out. ਕਿ ਛੱਬੀ ਜਨਵਰੀ ਦੀ ਪਰੇਡ 'ਚ ਓਮਾਨ ਦੇ ਬਾਦਸ਼ਾਹ ਨੇ ਚੀਫ ਗੈਸਟ ਹੋਣਾ ਸੀ, ਉਹਨੇ ਅਖੀਰਲੇ ਸਟੇਜ ਤੇ ਕਿਹਾ ਜੀ ਮੈਂ ਨਹੀਂ ਹੋਣਾ, ਔਰ ਭੂਟਾਨ ਨੇ ਇੰਨਾ ਕੁ ਉਹਨੇ ਇੰਡੀਆ ਦੀ ਇੱਜ਼ਤ ਰੱਖਣ ਲਈ ਫੌਰਨ ਜਿਹੜਾ ਉੱਥੇ ਆ ਗਿਆ।
ਜੀ।
Bhutan also supports Delhi to the hilt in international forums as well as in its bilateral disputes, ਕਿ ਕਿਤੇ ਵੀ ਦੋ ਤਰਫਾ ਝਗੜੇ ਹੋਣ ਜਾਂ ਅੰਤਰਰਾਸ਼ਟਰੀ ਹੋਣ, ਭੂਟਾਨ ਹਮੇਸ਼ਾ ਹਮਾਇਤ ਕਰਦਾ ਹੈ। Therefore, India was taken aback when the upper house of Bhutan's parliament rejected Prime Minister Modi's grand blueprint of a seamless cargo and passenger vehicle corridor. The social media expectedly was furious. Is India losing its influence in Bhutan? Has China succeeded in its game plan of turning Bhutan away from India? ਉਹ ਕਹਿੰਦੇ ਸੋਸ਼ਲ ਮੀਡੀਆ ਵਾਲੇ ਪੁੱਛ ਰਹੇ ਨੇ ਕਿ ਇੱਕ ਲੈ ਦੇ ਕੇ ਭੂਟਾਨ ਰਹਿ ਗਿਆ ਸੀ, ਉਹ ਵੀ ਚਾਈਨਾ ਲੈ ਗਿਆ ਪੱਟ ਕੇ।
ਜੀ।
ਔਰ ਅੱਗੇ ਜਿਹੜੀ ਮੈਂ ਮੈਂ ਕਿਹਾ ਕਿ ਬਈ ਇਹ ਜਿਹੜੀ ਆਪੋਜੀਸ਼ਨ ਹੋਈ ਸੈਨੇਟ 'ਚ, ਜ਼ਿਗਮੇ ਥਿਨਲੀ ਹੈ ਲੋ, ਉਸ ਨੇ ਅਪੋਜ਼ ਕੀਤਾ ਔਰ ਉਹਨੇ ਕਿਹਾ ਜੀ ਅਸੀਂ ਭੂਟਾਨ ਨੂੰ ਇੱਥੇ ਕੋਈ ਰੌਲਾ ਗੋਲਾ ਨਹੀਂ ਚਾਹੁੰਦੇ ਔਰ ਇਹ ਤੁਸੀਂ ਆਪਣਾ ਬਾਹਰ ਕੱਢੋ। ਜੋ ਤੁਸੀਂ ਕਹਿੰਦੇ ਹੋ ਜੀ, ਇਹਨਾਂ ਨੇ ਕਿਹਾ ਸੀ ਕਿ ਬੰਗਲਾਦੇਸ਼ ਹਾਈਡਰੋ ਪਾਵਰ ਪ੍ਰੋਜੈਕਟ ਤੇ ਕਰੇਗਾ ਇੰਡੀਆ ਔਰ ਭੂਟਾਨ ਦਾ ਔਰ ਗ੍ਰੋਸ ਨੈਸ਼ਨਲ ਹੈਪੀਨੈਸ ਨੂੰ ਹੋਰ ਵਧਾਵਾ ਹੋਏਗਾ। ਉਹਨਾਂ ਨੇ ਕਿਹਾ ਕਿ ਬਈ Bhutan's fears of getting swamped by vehicles from India. ਉਹਨੇ ਕਿਹਾ ਜੀ ਅਸੀਂ ਇੱਥੇ ਬਹੁਤ ਚੰਗੇ ਹਾਂ, ਜੋ ਵੀ ਹੈ ਸਾਡਾ, ਤੁਸੀਂ ਆਪਣੀਆਂ ਵਹੀਕਲਸ ਕੋਲ ਹੀ ਰੱਖੋ, ਸਾਨੂੰ ਤੁਹਾਡੇ ਕੋਰੀਡੋਰ ਦੀ ਬਿਲਕੁਲ ਨਹੀਂ ਲੋੜ ਹੈ। ਔਰ ਪੱਚੀ ਮੈਂਬਰਾਂ ਨੇ ਸਿਰਫ ਦੋ ਦੀ ਹਮਾਇਤ 'ਚ ਆਏ।
ਜੀ।
ਸੋ ਅਸੀਂ ਵਧਾਈ ਦਿੰਦੇ ਹਾਂ ਭੂਟਾਨ ਵਾਲਿਆਂ ਨੂੰ ਕਿ ਵੀ ਚਲੋ ਘੱਟੋ ਘੱਟ ਉਹਦੇ ਚੋਂ ਨਿਕਲੇ ਨੇ। ਸੋ ਇੱਕ ਪਾਸੇ ਗੁਆਂਢੀ ਵੀ ਜਿਹੜੇ ਆ ਉਹ ਇਤਬਾਰ ਕਰਨ ਤੋਂ ਇਨਕਾਰੀ ਨੇ ਔਰ ਇਹ ਜਿਹੜਾ ਅਹਿੰਸਾ ਪਰਮੋ ਧਰਮਾ, ਅਹਿੰਸਾ, ਅਸੀਂ ਬੁੱਧ ਨੂੰ ਪੈਦਾ ਕੀਤਾ, ਸਾਡਾ ਗਾਂਧੀ ਅਹਿੰਸਾ।
ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਰੈਜ਼ੋਲੂਸ਼ਨ ਆਇਆ ਪਿਛਲੇ ਦਿਨਾਂ 'ਚ ਔਰ ਉਹਦਾ ਮਕਸਦ ਸੀ to sought to promote a moratorium on executions with a view to abolishing the death penalty.
ਜੀ।
ਹੁਣ ਯੂਰਪੀਅਨ ਯੂਨੀਅਨ ਦੇ ਸਾਰੇ ਦੇਸ਼ਾਂ 'ਚ ਮੌਤ ਦੀ ਸਜ਼ਾ ਨਹੀਂ ਹੈ।
ਜੀ।
ਯੂਨਾਈਟਿਡ ਨੇਸ਼ਨਸ ਵੀ ਉਸ ਪਾਸੇ ਮੂਵ ਕਰ ਰਿਹਾ। ਉਹਨਾਂ ਨੇ ਕਿਹਾ ਜੀ, ਪਰਮਾਨੈਂਟ ਸਜ਼ਾਏ ਮੌਤ ਤੇ ਪਾਬੰਦੀ ਲਾਉਣ ਤੋਂ ਪਹਿਲੇ ਘੱਟੋ ਘੱਟ ਮੋਰੇਟੋਰੀਅਮ ਹੁੰਦਾ ਵੀ ਪਾਬੰਦੀ ਲਾ ਦਿਓ ਵੀ ਅਸੀਂ ਕੋਈ ਐਗਜ਼ੀਕਿਊਟ ਨਹੀਂ ਕਰਾਂਗੇ ਕਿਸੇ ਨੂੰ, ਭਾਵੇਂ ਕਿਸੇ ਨੂੰ ਦਿੱਤੀ ਵੀ ਹੋਈ ਹੈ ਕਾਨੂੰਨੀ ਤੌਰ ਤੇ, ਜੇ ਤੁਸੀਂ ਨਹੀਂ ਵੀ ਲਾਉਂਦੇ, ਘੱਟੋ ਘੱਟ ਇਹਦੇ ਤੇ ਜਿਹੜਾ ਇੱਕ ਪਾਬੰਦੀ ਲਾ ਦਿਓ।
ਜੀ।
ਔਰ ਇਸ ਇਹ ਰੈਜ਼ੋਲੂਸ਼ਨ ਆਇਆ ਯੂਨਾਈਟਿਡ ਨੇਸ਼ਨਸ, ਇੱਕ ਸੌ ਪੰਦਰਾਂ ਦੇਸ਼ਾਂ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ, ਇਹ ਪਾਸ ਹੋ ਗਿਆ ਇੱਕ ਸੌ ਪੰਦਰਾਂ, ਲੇਕਿਨ ਅਠੱਤੀ ਜਿਹੜੇ ਦੇਸ਼ ਨੇ ਉਹਨਾਂ ਨੇ ਅਗੇਂਸਟ ਵੀ ਵੋਟ ਪਾਈ, ਉਹਨਾਂ 'ਚ ਇੰਡੀਆ ਵੀ ਹੈ, ਔਰ ਇਕੱਤੀ ਜਿਹੜੇ ਨੇ ਉਹ ਐਬਸੈਂਟ ਰਹੇ। ਹੁਣ ਇਹ ਜਿਹੜਾ ਭਾਰਤ, ਜਿਹੜਾ ਕਿ ਆਪਣੇ ਆਪ ਨੂੰ ਗਾਂਧੀ ਦਾ, ਅਹਿੰਸਾ ਦਾ ਦੂਜਾ ਪੁਜਾਰੀ ਕਹਿੰਦਾ, ਕਿਉਂਕਿ ਇਹਨਾਂ ਨੇ ਇਹ ਮੌਤ ਦੀ ਸਜ਼ਾ ਘੱਟ ਗਿਣਤੀਆਂ ਨੂੰ, ਅਫਜ਼ਲ ਗੁਰੂ ਹੋਏ, ਕੋਈ ਜਿੰਦਾ ਸੁੱਖਾ ਹੋਣ, ਜਾਂ ਹੁਣ ਅਜੇ ਵੀ ਪ੍ਰੋਫੈਸਰ ਭੁੱਲਰ ਦਿਮਾਗੀ ਹਾਲਤ ਦੇ ਬਾਵਜੂਦ ਅਜੇ ਖੌਫ ਦਾ ਹੁੱਕ ਨਹੀਂ ਕਰ ਰਹੇ।
ਜੀ।
ਬਲਵੰਤ ਸਿੰਘ ਰਾਜੋਆਣਾ ਨੇ ਲਿਖਿਆ ਪ੍ਰੈਜ਼ੀਡੈਂਟ ਨੂੰ ਵੀ ਮੈਨੂੰ ਲਾਓ ਫਾਹੇ, ਨਹੀਂ ਉਹ ਵਿੱਚ ਬਡੂੰਗਰ ਆ ਵੜਿਆ, ਉਹ ਕਰ ਰਹੇ ਨੇ, ਅਸੀਂ ਕਮੇਟੀ ਜਾਏਗੀ, ਗੱਲ ਕਰਾਂਗੇ, ਦੇਖਾਂਗੇ ਕੀ ਕਰਨਾ ਹੈ, ਕੀ ਨਹੀਂ ਕਰਨਾ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਔਰ ਇਸ ਗੱਲ ਦਾ even Sikh Youth of Punjab ਨੇ ਵੀ ਇਸ ਦਾ ਨੋਟਿਸ ਲਿਆ ਔਰ ਉਹਨਾਂ ਨੇ ਕੰਡੈਮ ਕੀਤਾ ਇੰਡੀਅਨ ਗਵਰਨਮੈਂਟ ਨੂੰ। ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ taking a dig at the Indian justice system, Sikh Youth of Punjab said that on one hand the killers of hundreds of innocent Sikhs in November eighty-four carnage have escaped the long arm of the law, while those who fought against injustice and desecration faced hangman's noose. ਕਿ ਇੱਕ ਪਾਸੇ ਜਿਨ੍ਹਾਂ ਨੇ ਹਜ਼ਾਰਾਂ ਮਾਰੇ ਨੇ ਉਹ ਆਜ਼ਾਦ ਨੇ, ਦੂਜਿਆਂ ਦੇ ਸਿਰ ਤੇ ਫੰਦੇ ਲਟਕ ਰਹੇ ਨੇ।
ਜੀ।
ਉਹਨਾਂ ਨੇ ਕਿਹਾ ਕਿ the young Sikh activist demanded that India should shun its stubborn attitude and support all efforts being made by Amnesty International and the United Nations to abolish death penalty worldwide. ਉਹਨਾਂ ਨੇ ਕਿਹਾ ਜੀ ਆਹ ਛੱਡੋ ਜੋ ਤੁਸੀਂ ਕਰਤੂਤਾਂ ਕਰ ਰਹੇ ਹੋ ਤੇ ਜਿਹੜੀ ਐਮਨੈਸਟੀ ਇੰਟਰਨੈਸ਼ਨਲ ਔਰ ਯੂਨਾਈਟਿਡ ਨੇਸ਼ਨਸ ਐਫਰਟ ਕਰ ਰਹੇ ਹੈ ਕਿ ਦੁਨੀਆ ਭਰ ਦੇ ਵਿੱਚ ਇਸ ਦੇ ਉੱਤੇ ਪਾਬੰਦੀ ਲੱਗੇ ਡੈਥ ਸੈਂਟੈਂਸ ਦੇ ਉੱਤੇ, ਉਸ ਦੇ ਵਿੱਚ ਕੋਆਪਰੇਟ ਕਰੋ। ਸੋ ਅਸੀਂ ਇੰਡੀਆ ਨੂੰ ਕੰਡੈਮ ਕਰਦੇ ਹਾਂ ਕਿਉਂਕਿ ਇਹ ਸਭ ਤੋਂ ਬਰੂਟਲ ਜਿਹੜਾ ਇਸ ਵੇਲੇ ਸਿਸਟਮ ਹੈ ਔਰ ਇਹਨਾਂ 'ਚ ਕੋਈ ਇਨਸਾਨੀ ਜ਼ਿੰਦਗੀ ਦਾ, ਹਾਂ ਗਾਂ ਨੂੰ ਮਾਰਨ ਵਾਲੇ ਨੂੰ ਤਾਂ ਤੁਸੀਂ ਲਿੰਚ ਕਰ ਦਿਓ, ਮਾਰਿਆ ਨਹੀਂ ਮਾਰਿਆ, ਪਰ ਇਹ ਕਹਿ ਦਿਓ ਕਿ ਇਹਨੇ ਮਾਰਿਆ ਔਰ ਇਹਨੂੰ ਕੁੱਟ-ਕੁੱਟ ਕੇ ਮਾਰਨਾ ਜਿਹੜਾ ਹੈ ਇਹ ਬਿਲਕੁਲ ਜਸਟੀਫਾਈਡ ਹੈ।
ਜੀ।
ਪਰ ਜੇ ਯੂਐਨ ਦੇ ਵਿੱਚ ਅੱਜ ਮੈਜੋਰਿਟੀ ਮਤਾ ਪਾਸ ਕੀਤਾ ਯੂ ਐਨ ਨੇ, ਲੇਕਿਨ ਭਾਰਤ ਦੀ ਇਹ ਅਖੋ- ਜਿਹੜੀ ਹਕੀਕਤ ਹੈ ਇਸ ਨੂੰ ਸਾਹਮਣੇ ਲਿਆਂਦਾ ਵੀ ਇਹਨਾਂ ਦੀ ਕਰਤੂਤ ਕੀ ਹੈ।
ਜੀ ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਜਿਹੜਾ ਮੈਂ ਵੀ ਚਾਹੁੰਦੀ ਸੀ ਕਿ ਮੈਂ ਵੀ ਇਹ ਤੁਹਾਡੇ ਨਾਲ ਵਿਚਾਰ ਸਾਂਝਾ ਕਰਾਂ, ਤੇ ਇਹ ਆਇਆ ਸਾਡੇ ਕੋਲ ਫਰੈਜ਼ਨੋ ਕੈਲੀਫੋਰਨੀਆ ਤੋਂ ਦਲਜੀਤ ਸਿੰਘ ਜੀ ਦਾ।
ਜੀ।
ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਸਵਾਲ ਦੇ ਜਵਾਬ ਲਈ ਲਿਖ ਰਿਹਾ ਕਿ ਕੀ ਦਸੰਬਰ ਦੇ ਮਹੀਨੇ ਵਿਆਹ ਕਰਨੇ ਜਾਇਜ਼ ਹਨ? ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਨੇ ਆਪਣਾ ਪਰਿਵਾਰ ਕੁਰਬਾਨ ਕਰ ਦਿੱਤਾ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਅਗਲੀਆਂ ਪੀੜ੍ਹੀਆਂ ਦੇ ਭਵਿੱਖ ਲਈ। ਕੀ ਇਹਨਾਂ ਦਿਨਾਂ ਵਿੱਚ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਸ਼ਾਂਤੀ ਰੱਖੀਏ ਅਤੇ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਯਾਦ ਕਰੀਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਮੇਰਾ ਹੀ ਸਵਾਲ ਹੈਗਾ
ਇਹ ਵੀਰ ਦਲਜੀਤ ਸਿੰਘ ਬੜੇ ਪਿਆਰੇ ਵੀਰ ਨੇ, ਯੂਬਾ ਸਿਟੀ ਮਿਲੇ, ਤੁਹਾਨੂੰ ਵੀ ਮਿਲੇ ਸੀ ਆ ਕੇ, ਔਰ ਇਹ ਪਹਿਲਾਂ ਵੀ ਸਾਨੂੰ ਲਿਖਦੇ ਰਹਿੰਦੇ ਨੇ, ਸਾਡੇ ਐਡਮਾਇਰਰ ਵੀ ਨੇ ਟੀ ਵੀ ਚੁਰਾਸੀ ਦੇ ਔਰ ਸਪੋਰਟਰ ਵੀ ਨੇ।
ਜੀ। ਜੀ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਉਹਨਾਂ ਦੀ ਲਿਖਤ ਦੀ ਸਪਿਰਿਟ ਹੈ, ਆਰਗੂਮੈਂਟ ਦੀ ਵੀ ਔਰ ਗੱਲ ਦੀ ਵੀ, ਜ਼ਾਹਰ ਹੈ ਕਿ ਜਿਵੇਂ ਜੇ ਤੁਸੀਂ ਬਾਕੀ ਭਾਈਚਾਰਿਆਂ ਦੇ ਨਾਲ ਮਿਲ ਕੇ ਦੇਖੋ, ਜਿਵੇਂ ਪਾਸ ਓਵਰ ਹੈ ਯਹੂਦੀਆਂ ਦਾ, ਤੁਹਾਨੂੰ ਨਿਊਯਾਰਕ ਦੇ ਵਿੱਚ ਸਭ ਟੈਕਸੀਆਂ ਤੋਂ ਲੈ ਕੇ ਸਭ ਕਾਰੋਬਾਰ ਬੰਦ ਹੋ ਜਾਂਦੇ ਨੇ।
ਬੰਦ ਹੋ ਜਾਂਦਾ ਜੀ, ਬਿਲਕੁਲ।
ਉਹਨਾਂ ਦੇ ਲਈ ਉਹ ਦੋ ਹਜ਼ਾਰ ਸਾਲ, ਤਿੰਨ ਹਜ਼ਾਰ ਸਾਲ ਪਹਿਲਾਂ ਦਾ ਜਿਹੜਾ ਸਾਰਾ ਪਾਰਟ ਹੈ ਉਹਨੂੰ ਉਹ ਯਾਦ ਕਰਦੇ ਨੇ।
ਯਾਦ ਕਰਦੇ ਨੇ।
ਇਸੇ ਤਰ੍ਹਾਂ ਸਾਡੇ ਮੁਸਲਮਾਨ ਭਰਾ ਖਾਸ ਤੌਰ ਦੇ ਉੱਤੇ ਜਦੋਂ ਹਸਨ ਹੁਸੈਨ ਦੀ ਉਹ ਸਾਰੀ ਦੁਖਦ ਯਾਦ ਮਨਾਉਂਦੇ ਨੇ, ਤਾਜ਼ੀਆ ਤਾਜ਼ੀਆ ਕੱਢਦੇ ਨੇ ਮੁਹੱਰਮ ਦੇ ਮੌਕੇ ਦੇ ਉੱਤੇ।
ਮੁਹੱਰਮ
ਸੋ ਇਹ ਇਹ ਸੋਚਿਆ ਨਹੀਂ ਜਾ ਸਕਦਾ ਕਿ ਕੋਈ ਮੁਹੱਰਮ ਦੇ ਮੌਕੇ ਦੇ ਨਾਲ ਕੋਈ ਜੋੜ ਕੇ ਕੋਈ ਨਿਕਾਹ ਦੀ ਗੱਲ ਸੋਚੇ ਜਾਂ ਕੋਈ ਹੋਰ ਹੋਏ। ਇਸੇ ਤਰ੍ਹਾਂ ਬਾਕੀ ਮੌਕੇ ਨੇ, ਅਸੀਂ ਕੋਈ ਸ਼ੁਭ ਅਸ਼ੁਭ 'ਚ ਯਕੀਨ ਨਹੀਂ ਰੱਖਦੇ।
ਜੀ
ਮੈਂ ਸਮਝਦਾ ਹਾਂ ਵੀ ਕਿਉਂਕਿ ਇੱਕ ਪਾਰਟ ਤਾਂ ਉਹ ਹੈ ਜਿਵੇਂ ਅਖੰਡ ਕੀਰਤਨੀ ਜਥੇ ਜਾਂ ਦੂਸਰਿਆਂ ਦੇ ਸਮਾਗਮ ਹੁੰਦੇ ਨੇ, ਉਹਨਾਂ ਦੇ ਵਿੱਚ ਤਾਂ ਆਨੰਦ ਕਾਰਜ ਜਿਉਂ ਹੀ ਸਵੇਰੇ ਆਸਾ ਦੀ ਵਾਰ ਦਾ ਭੋਗ ਪੈਂਦਾ, ਰੈਣ ਸਬਾਈ ਤੋਂ ਬਾਅਦ ਜੋੜੇ ਆ ਜਾਂਦੇ ਨੇ ਮਹਾਰਾਜ ਦੇ ਹਜ਼ੂਰ, ਲਾਵਾਂ ਹੋ ਕੇ ਆਨੰਦ ਕਾਰਜ ਹੋ ਜਾਂਦੇ ਨੇ। ਜੇ ਤਾਂ ਇਸ ਕਿਸਮ ਦੇ ਗੁਰਮਤਿ ਸਮਾਗਮ ਗੁਰਮਤਿ ਦੇ ਮਾਹੌਲ 'ਚ ਹੈ ਫਿਰ ਤਾਂ ਹਰ, ਪਰ ਜਿਸ ਕਿਸਮ ਦੇ ਅੱਜ ਸਾਡੇ ਵਿਆਹ ਸ਼ਾਦੀਆਂ ਦਾ ਮਾਹੌਲ ਬਣਿਆ ਹੋਇਆ ਹੈ, ਔਰ ਮੈਂ ਸਮਝਦਾ ਹਾਂ ਵੀ ਇਹ ਇਕੱਲਾ ਦਸੰਬਰ ਦਾ ਮਹੀਨਾ ਤਾਂ ਸਾਡੀਆਂ ਯਾਦਾਂ 'ਚ ਅਨੰਦਪੁਰ ਦਾ ਕਿਲ੍ਹਾ, ਪਰਿਵਾਰ ਵਿਛੋੜਾ, ਚਮਕੌਰ ਦੀ ਗੜ੍ਹੀ, ਮਾਛੀਵਾੜਾ, ਸਰਹੰਦ ਦੀ ਕੰਧ, ਮਾਤਾ ਗੁਜਰੀ ਜੀ ਦੀ ਸ਼ਹਾਦਤ, ਚਾਰੋਂ ਸਾਹਿਬਜ਼ਾਦਿਆਂ ਦੀ, ਹਜ਼ਾਰਾਂ ਸਿੱਖਾਂ ਦੀ।
ਜੀ
ਸੋ ਇਹ ਤਾਂ ਇੱਕ ਐਸਾ ਮੁਕਾਮ ਹੈ, ਔਰ ਹੁਣ ਤਾਂ ਪਤਾ ਨਹੀਂ ਕੀ ਉੱਥੇ ਮਾਹੌਲ ਨੇ।
ਜੀ
ਇੱਕ ਪੀਰੀਅਡ ਸੀ ਕਿ ਸਾਰੇ Punjab ਦੇ ਵਿੱਚ ਔਰ ਖਾਸ ਤੌਰ ਤੇ ਪਟਿਆਲਾ ਔਰ ਉਸ ਬੈਲਟ 'ਚ ਇੱਥੇ ਜਿਹੜੀ ਸ਼ਹੀਦੀ ਸਭਾ ਉਹਨੂੰ ਕਹਿੰਦੇ ਨੇ, ਉੱਥੇ ਸ਼ਹੀਦੀ ਦੀਵਾਨ ਕਿਹਾ ਜਾਂਦਾ ਸਭਾ, ਉਸ ਵੇਲੇ ਲੋਕ ਮੰਜਿਆਂ ਤੇ ਨਹੀਂ ਸੀ ਸੌਂਦੇ ਔਰ ਬਹੁਤ ਘੱਟ ਖਾ ਕੇ ਗੁਜ਼ਾਰਾ ਕਰਨਾ, ਕਈ ਚੁੱਲ੍ਹਿਆਂ 'ਚ ਅੱਗ ਨਹੀਂ ਸੀ ਹੁੰਦੀ। ਮਤਲਬ ਇਹ ਸੀ ਕਿ ਵੀ ਤੁਸੀਂ ਉਹਨਾਂ ਮੋਮੈਂਟਸ ਨੂੰ, ਉਹਨਾਂ ਪਲਾਂ ਨੂੰ ਆਪਣੇ ਯਾਦ ਦੇ ਅੰਦਰ ਲਿਆਓ ਜਿਨ੍ਹਾਂ ਦੇ ਵਿੱਚੋਂ ਜਦੋਂ ਗੁਰੂ ਸਾਹਿਬ ਗੁਜ਼ਰੇ, ਸਾਹਿਬਜ਼ਾਦੇ ਸ਼ਹਾਦਤ ਵੱਲ ਤੁਰੇ ਔਰ ਉਹ ਸਾਰਾ ਪਾਰਟ।
ਯਾਦ ਕਰੋ।
ਸੋ ਮੈਂ ਸਮਝਦਾ ਕਿ ਜੇ ਸਾਨੂੰ ਨਾ ਇਤਿਹਾਸ ਦੀ ਸਮਝ ਹੈ, ਨਾ ਅਸੀਂ ਉਸ ਦੇ ਨਾਲ ਕੋਈ ਸਰੋਕਾਰ ਰੱਖਣਾ ਚਾਹੁੰਦੇ ਹਾਂ, ਫਿਰ ਤਾਂ ਕੋਈ ਤੁਹਾਡੀ ਸੈਂਸਿਟੀਵਿਟੀ ਨਹੀਂ ਹੈ, ਕੋਈ ਤੁਹਾਡੀ ਸੋਚ ਹੀ ਨਹੀਂ ਹੈ, ਉਹਨਾਂ ਨੂੰ ਤਾਂ ਅਸੀਂ ਕੀ ਕਹਿ ਸਕਦੇ ਹਾਂ।
ਜੀ
ਪਰ ਮੈਂ ਸਮਝਦਾ ਵੀ ਜਿਹੜੇ ਇਸ ਕਿਸਮ ਦੇ ਮੌਕੇ ਨੇ, ਗੁਰੂ ਜਸ, ਗੁਰੂ ਯਾਦ ਔਰ ਉਹਨਾਂ ਸੂਰਬੀਰਾਂ, ਬਹਾਦਰਾਂ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸਾਡੇ ਪਲ ਹੋਣੇ ਚਾਹੀਦੇ ਨੇ ਬਹੁਤ ਸਾਰੇ। ਇਹਦੇ 'ਚ ਕੋਈ ਖੁਸ਼ੀ ਗਮੀ ਦੀ ਗੱਲ ਨਹੀਂ ਹੈ, ਮੈਂ ਇਹਦੇ ਨਾਲ ਨਹੀਂ ਇਹਨੂੰ ਜੋੜਨਾ ਚਾਹੁੰਦਾ, ਮੈਂ ਤਾਂ ਇੱਕ ਇਤਿਹਾਸਕ ਪੱਖ ਦੇ ਨਾਲ ਗੱਲ ਕਰ ਰਿਹਾ।
ਜੀ ਡਾਕਟਰ ਸਾਹਿਬ, ਬਿਲਕੁਲ। ਪ੍ਰੋਗਰਾਮ ਦੇ ਅੰਤਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅ, ਦੇਖੋ, ਮੈਂ ਵਾਸ਼ਿੰਗਟਨ ਸੀ ਤੇ ਮੈਨੂੰ ਇੱਕ ਵੀਰ ਨੇ ਕਿਹਾ ਔਰ ਬਾਅਦ ਚ ਇੱਕ ਸੌ ਪਹਿਲਾਂ ਵੀ ਇੱਕ ਨੇ ਕਹਿਣਗੇ ਜੀ ਤੁਸੀਂ ਭਾਈ ਗੁਰਦਾਸ ਜੀ ਦੇ ਸਵਈਆਂ ਨੂੰ ਬੜਾ ਹਾਈਲਾਈਟ ਕੀਤਾ ਔਰ ਚੰਗਾ ਲੱਗਾ ਕਿ ਵੀ ਪਹਿਲਾਂ ਕਦੇ ਜ਼ਿਕਰ ਨਹੀਂ ਸੀ ਹੁੰਦਾ, ਪਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ ਵੀ ਕੁਛ ਨਾ ਕੁਛ ਤੁਸੀਂ ਸਮੇਂ-ਸਮੇਂ ਪਿਕ ਕਰ ਲਿਆ ਕਰੋ, ਕਿਉਂਕਿ ਵਾਰਾਂ ਦੇ ਵਿੱਚ ਵੀ ਬਹੁਤ ਸਾਰੀ ਰਿਚਨੈਸ ਹੈ ਔਰ ਮੈਂ ਇਹਦੇ ਨਾਲ ਸਹਿਮਤ ਹਾਂ।
ਜੀ।
ਤੇ ਮੈਂ ਅੱਜ ਭਾਈ ਸਾਹਿਬ ਦੀਆਂ ਚਾਲੀ ਵਾਰਾਂ ਨੇ, ਉਹਨਾਂ 'ਚ ਹਰ ਵਾਰ ਦੀ ਕਿਸੇ ਦੀ ਤੀਹ ਪੌੜੀਆਂ ਨੇ, ਪੈਂਤੀ ਨੇ, ਚਾਲੀ ਨੇ, ਇਹ ਮੈਂ ਸਿਲੈਕਟਿਵ ਹੀ ਹੋਵਾਂਗਾ ਇੱਕ ਅੱਧੀ ਵਾਰ ਮਹੀਨੇ 'ਚ।
ਜੀ।
ਔਰ ਅੱਜ ਮੈਂ ਜਿਹੜੀ ਉਹਨਾਂ ਦੀ ਸੈਂਤੀਵੀਂ ਵਾਰ ਦੀ ਦਸਵੀਂ ਪੌੜੀ ਨੂੰ ਚੁਣਿਆ, ਕਿਉਂਕਿ ਬਹੁਤ ਸਾਰੀ ਟਰੈਵਲ ਕਰਦੇ ਹਾਂ, ਮਾਪਿਓ ਦੇ ਨਾਲ ਕੀ ਹਸ਼ਰ ਹੁੰਦਾ ਹੈ ਘਰਾਂ ਦੇ ਵਿੱਚ, ਕਿਵੇਂ ਉਹਨਾਂ ਨੂੰ ਖਾਸ ਤੌਰ ਤੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇਗਨੋਰ ਕੀਤਾ ਜਾ ਰਿਹਾ ਹੈ ਪੇਰੈਂਟਸ ਦਾ, ਔਰ ਉਹਦੇ 'ਚ ਭਾਈ ਸਾਹਿਬ ਦੀ ਇਸ ਪੌੜੀ 'ਚ ਮਾਂ ਦਾ ਕੀ ਰੋਲ ਹੈ, ਮਾਂ ਨੇ ਕਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਕੀ ਕੀਤਾ ਹੈ, ਉਸ ਵੱਲ ਉਹਨਾਂ ਨੇ ਫੋਕਸ ਕੀਤਾ ਹੈ।
ਜੀ।
ਮਾਤ ਪਿਤਾ ਮਿਲ ਨਿੰਮਿਆ ਆਸਾਵੰਤੀ ਉਦਰ ਮਝਾਰੇ, ਕਿ ਮਾਪਿਓ ਦੇ ਮੇਲ ਚੋਂ ਬੱਚੇ ਦਾ ਜਨਮ ਹੋਇਆ ਔਰ ਇਸ ਆਸ ਦੇ ਨਾਲ ਕਿ ਇਹ ਮੇਰੀ ਔਲਾਦ ਹੈ, ਮਾਂ ਨੇ ਆਪਣੀ ਗਰਭ ਦੇ ਵਿੱਚ, ਉਦਰ ਦੇ ਵਿੱਚ ਉਸ ਬੱਚੇ ਦੀ ਪ੍ਰਤਪਾਲਨਾ ਕੀਤੀ। ਰਸ ਕਸ ਖਾਏ ਨਿਲੱਜ ਹੋਏ, ਛੋ ਛੋ ਧਰਨ ਧਰੈ ਪਗ ਧਾਰੇ, ਕਿ ਉਸ ਨੇ ਮਿੱਠਾ ਕਸੈਲਾ ਜੋ ਵੀ ਹੋਇਆ ਉਹਨੇ ਆਪਣੇ ਪਰਵਾਹ ਨਾ ਕੀਤੇ ਬਿਨਾਂ, ਉਹਨੂੰ ਪਤਾ ਹੈ ਵੀ ਬੱਚੇ ਨੂੰ ਫੂਡ ਚਾਹੀਦਾ ਹੈ, ਉਹ ਉਸ ਖੁਰਾਕ ਦਾ ਪਾਨ ਕਰਦੀ ਹੈ ਤੇ ਤੁਰਨ ਲੱਗਿਆਂ ਵੀ ਜ਼ਮੀਨ ਦੇ ਉੱਤੇ ਬੜੇ ਸੰਭਲ ਸੰਭਲ ਕੇ ਪੈਰ ਰੱਖਦੀ ਹੈ ਤਾਂ ਕਿ ਕੋਈ ਬੱਚੇ ਬੱਚੀ ਦਾ ਨੁਕਸਾਨ ਨਾ ਹੋਏ। ਪੇਟ ਵਿੱਚ ਦਸ ਮਾਹ ਰੱਖ ਪੀੜਾ ਖਾਏ ਜਣੈ ਪੁੱਤ ਪਿਆਰੇ, ਦਸ ਮਹੀਨੇ ਢਿੱਡ ਦੇ ਵਿੱਚ ਰੱਖ ਕੇ ਆਪਣੇ ਉਦਰ ਦੇ ਵਿੱਚ, ਕੁੱਖ ਦੇ ਵਿੱਚ, ਫਿਰ ਉਹ ਪੀੜਾਂ ਜਿਹੜੀਆਂ ਜਨਮ ਪੀੜਾਂ ਦੇ ਨਾਲ ਆਪਣਾ ਉਹ ਪੁੱਤਰ ਜੰਮਦੀ ਹੈ। ਜਣ ਕੇ ਪਾਲੈ ਕਸ਼ਟ ਕਰ ਖਾਨ ਪਾਨ ਵਿੱਚ ਸੰਜਮ ਸਾਰੇ, ਫਿਰ ਉਹ ਜਣਨ ਤੋਂ ਬਾਅਦ ਬਹੁਤ ਕਸ਼ਟਾਂ ਦੇ ਨਾਲ ਬੱਚੇ ਨੂੰ ਪਾਲਦੀ ਹੈ, ਉਸ ਦਾ ਖੁਰਾਕ, ਉਸ ਦਾ ਪਹਿਰਾਵਾ, ਉਸ ਦੇ ਦਾ ਉਹ ਬਹੁਤ ਧਿਆਨ ਰੱਖਦੀ ਹੈ। ਗੁੜਤੀ ਦੇ ਭਿਆਲ ਦੁੱਧ ਘੁੱਟੀ ਵੱਟੀ ਦੇ ਨਿਹਾਰੇ। ਗੁੜਤੀ ਪਹਿਲਾ ਕਸਟਮਰੀ ਫੂਡ ਹੁੰਦਾ ਉਹ ਦਿੰਦੀ ਹੈ, ਫਿਰ ਉਹ ਆਪਣਾ ਦੁੱਧ ਦਿੰਦੀ ਹੈ, ਫਿਰ ਜਿਹੜੀ ਹੈ ਉਸ ਨੂੰ ਬੜੇ ਪਿਆਰ ਦੇ ਨਾਲ ਸਟੇਅਰਸ ਉਹਦੇ ਤੇ ਨਿਹਾਰਨਾ ਹੁੰਦਾ, ਦੇਖਣਾ ਬੜੇ ਡੂੰਘੇ ਪਿਆਰ ਦੇ ਨਾਲ ਉਸ ਬੱਚੇ ਨੂੰ, ਜਿਉਂ-ਜਿਉਂ ਬੱਚਾ ਵੱਡਾ ਹੋ ਰਿਹਾ ਹੈ ਮਾਂ ਜਿਹੜੀ ਹੈ ਨਿਹਾਰਦੀ ਹੈ। ਛਾਦਨ ਭੋਜਨ ਪੋਖਿਆ ਝੰਡਨ ਮੰਗਨ ਪੜਨ ਚਿਤਾਰੇ, ਕਿ ਵੀ ਉਹ ਉਸ ਦੀ ਖੁਰਾਕ, ਉਸ ਦਾ ਪਹਿਰਾਵਾ, ਉਸ ਦਾ ਧਿਆਨ ਰੱਖਦੀ ਹੈ, ਉਸ ਦਾ ਮੰਗਣਾ ਕਰਨਾ ਹੈ, ਉਸ ਨੂੰ ਪੜ੍ਹਾਉਣਾ ਹੈ, ਇਹ ਉਹਦੇ ਚੰਗੀ ਐਜੂਕੇਸ਼ਨ ਦੇਣੀ ਹੈ, ਉਹਦੇ ਚਿੱਤ ਵਿੱਚ ਹੁੰਦਾ ਹੈ। ਪਾਂਧੇ ਪਾਸ ਬਹਾਲਿਆ ਖੱਟ ਲੁਟਾਏ ਹੋਏ ਸਚਿਆਰੇ। ਇਹ ਉਸ ਵੇਲੇ ਦੀ ਇੱਕ ਰਸਮ ਸੀ ਕਿ ਜਦੋਂ ਬੱਚੇ ਨੂੰ ਪਹਿਲੀ ਵਾਰ ਸਕੂਲ ਨੂੰ ਤੋਰਿਆ ਜਾਂਦਾ ਸੀ ਤੇ ਜਿਵੇਂ ਵਿਆਹਾਂ ਵੇਲੇ ਵੀ ਹੁੰਦਾ ਸੀ ਕਿ ਭਾਨ ਜਿਹੜੀ ਆ ਉਹ ਸਿਰ ਦੇ ਉੱਤੋਂ ਦੀ ਸੁੱਟੀ ਜਾਂਦੀ ਸੀ, ਜਦੋਂ ਬੱਸਾਂ 'ਚ ਵੀ ਜਾਂਦੀ ਸੀ ਬਰਾਤ ਉਦੋਂ ਵੀ।
ਜੀ।
ਸੋ ਇਸੇ ਤਰ੍ਹਾਂ ਉਸ ਬੱਚੇ ਨੂੰ ਇਹ ਸ਼ੁਭ ਸ਼ਗਨ ਮੰਨਿਆ ਜਾਂਦਾ ਸੀ। ਭਾਈ ਸਾਹਿਬ ਨੇ ਇਸ਼ਾਰਾ ਕੀਤਾ ਹੈ, ਪਾਂਧੇ ਪਾਸ ਬਹਾਲਿਆ ਖੱਟ ਲੁਟਾਏ ਹੋਏ ਸੁਚਿਆਰੇ, ਕਿ ਉਸ ਨੂੰ ਇਸ਼ਨਾਨ ਕਰਕੇ ਤਿਆਰ ਕਰਕੇ ਪਾਂਧੇ ਵੱਲ, ਟੀਚਰ ਵੱਲ ਤੋਰਨ ਤੋਂ ਪਹਿਲਾਂ ਉਹ ਉਸ ਦੇ ਉੱਤੇ ਪੈਸਿਆਂ ਦੀ ਲੁੱਟ ਸੁੱਟਦੀ ਹੈ। ਅਰਿਣਤ ਹੋਏ ਭਾਰ ਉਤਾਰੇ, ਕਿ ਇਹ ਸਭ ਕਰਕੇ ਵੀ ਮਾਂ ਜਿਹੜੀ ਹੈ ਉਹ ਇਹ ਸਮਝਦੀ ਹੈ ਵੀ ਮੈਂ ਇਹ ਰਿਣ ਉਤਾਰਿਆ ਬੱਚੇ ਦਾ, ਮੈਂ ਬੱਚੇ ਦੀ ਪਰਵਰਿਸ਼ ਕੀਤੀ ਹੈ। ਸੋ ਇਸ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਅੱਗੋਂ ਫਿਰ ਬੱਚੇ ਕੀ ਕਰਦੇ ਨੇ ਉਹ ਅਗਲੀਆਂ ਪੌੜੀਆਂ ਜਿਹੜੀਆਂ ਭਾਈ ਗੁਰਦਾਸ ਜੀ ਦੀਆਂ ਨੇ ਉਹਨਾਂ ਦੇ ਵਿੱਚ ਅਸੀਂ ਲਿਆਵਾਂਗੇ ਵਿਚਾਰ।
ਬਿਆਨ ਕਰਾਂਗੇ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪ੍ਰਣਸਨ ਆਗਿਆ ਦਿਓ। ਦੇਖਦੇ ਰਹੋ ਟੀ ਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।